ਸਤਿ ਸ਼੍ਰੀ ਅਕਾਲ ਦੋਸਤੋ, ਭਾਈ ਅਮ੍ਰਿਤਪਾਲ ਸਿੰਘ ਦੇ ਸਪੋਰਟਰਾਂ ਦੇ ਲਈ, ਉਹਨਾਂ ਦੇ ਚਾਹਣ ਵਾਲਿਆਂ ਦੇ ਲਈ ਅਤੇ ਖਡੂਰ ਸਾਹਿਬ ਲੋਕ ਸਭਾ ਹਲਕੇ ਦੇ ਵੋਟਰਾਂ ਦੇ ਲਈ ਇੱਕ ਵੱਡੀ ਖੁਸ਼ਖਬਰੀ ਨਿਕਲ ਕੇ ਸਾਹਮਣੇ ਆਈ ਹੈ। ਭਾਈ ਅਮ੍ਰਿਤਪਾਲ ਸਿੰਘ ਦੀ ਰਿਹਾਈ ਦਾ ਰਸਤਾ ਸਾਫ਼ ਹੋ ਚੁੱਕਿਆ ਹੈ। ਜਿਵੇਂ ਕਿ ਪਹਿਲਾਂ ਵੀ ਤੁਹਾਡੇ ਨਾਲ ਖਬਰ ਸ਼ੇਅਰ ਕਰ ਚੁੱਕੇ ਹਾਂ, ਜ਼ਿਆਦਾਤਰ ਦੋਸਤ ਜਾਣਦੇ ਵੀ ਹੋਣਗੇ ਕਿ ਭਾਈ ਅਮ੍ਰਿਤਪਾਲ ਸਿੰਘ ਨੇ ਆਪਣੀ ਐਨ ਐਸ ਏ ਨੂੰ ਚੁਣੌਤੀ ਦਿੰਦੇ ਹੋਏ ਮਾਨਯੋਗ ਹਾਈ ਕੋਰਟ ਦੇ ਵਿੱਚ ਪੰਜਾਬ ਸਰਕਾਰ ਦੇ ਖਿਲਾਫ ਇੱਕ ਕੇਸ ਦਰਜ ਕਰਵਾਇਆ ਸੀ। ਇਸ ਤੋਂ ਪਹਿਲਾਂ ਕਿ ਉਸ ਕੇਸ ਦਾ ਫੈਸਲਾ ਆਉਂਦਾ, ਪਰ ਉਸ ਤੋਂ ਪਹਿਲਾਂ ਹੀ ਇੱਕ ਹੋਰ ਵੱਡੀ ਖੁਸ਼ਖਬਰੀ ਸਾਹਮਣੇ ਆਈ। ਦੋਸਤੋ, ਜਿਸ ਦਿਨ ਭਾਈ ਅਮ੍ਰਿਤਪਾਲ ਸਿੰਘ ਨੇ ਆਪਣੇ mp ਅਹੁਦੇ ਦੀ ਸਹੁੰ ਚੁੱਕੀ ਸੀ, ਤਾਂ ਤੁਹਾਨੂੰ ਯਾਦ ਹੋਵੇਗਾ ਕਿ ਉਸ ਦਿਨ ਜੰਮੂ ਤੋਂ ਆਜ਼ਾਦ ਚੋਣ ਜਿੱਤੇ ਡਾਕਟਰ ਰਾਸ਼ੀਦ, ਜੋ ਕਿ ਇਸ ਸਮੇਂ ਟਾਡਾ ਦੇ ਤਹਿਤ ਦਿੱਲੀ ਦੇ ਵਿੱਚ ਹੀ ਕੈਦ ਹਨ, ਉਹਨਾਂ ਨੇ ਵੀ ਸਹੁੰ ਚੁੱਕੀ ਸੀ, ਜਿਨ੍ਹਾਂ ਨੂੰ ਮਾਨਯੋਗ ਅਦਾਲਤ ਦੇ ਹੁਕਮਾਂ ਤੇ ਹੀ ਸਹੁੰ ਚੁਕਾਈ ਗਈ ਸੀ। ਪਰ ਦੱਸ ਦਈਏ ਕਿ ਹੁਣ ਜੋ ਡਾਕਟਰ ਰਾਸ਼ੀਦ ਹਨ, ਉਹਨਾਂ ਦੇ ਭਰਾ ਜੰਮੂ ਦੀਆਂ ਲੋਕ ਵਿਧਾਨ ਸਭਾ ਚੋਣਾਂ ਦੇ ਵਿੱਚ ਚੋਣ ਲੜ ਰਹੇ ਹਨ ਅਤੇ ਇਸ ਚੋਣ ਪ੍ਰਚਾਰ ਦੇ ਵਿੱਚ ਸ਼ਮੂਲੀਅਤ ਕਰਨ ਦੇ ਲਈ ਹੁਣ ਡਾਕਟਰ ਰਾਸ਼ੀਦ ਨੂੰ ਮਾਨਯੋਗ ਅਦਾਲਤ ਵੱਲੋਂ ਅੰਤਰਿਮ ਜ਼ਮਾਨਤ ਦਿੱਤੀ ਗਈ ਹੈ। ਜ਼ਮਾਨਤ ਤਾਂ ਡਾਕਟਰ ਰਾਸ਼ੀਦ ਨੂੰ ਮਿਲ ਗਈ ਹੈ, ਪਰ ਇਸ ਦੇ ਨਾਲ ਭਾਈ ਅਮ੍ਰਿਤਪਾਲ ਸਿੰਘ ਦੀ ਰਿਹਾਈ ਦੇ ਰਸਤੇ ਖੁੱਲ੍ਹ ਗਏ ਨੇ, ਕਿਉਂਕਿ ਵਕੀਲ ਸਾਹਿਬ ਦਾ ਕਹਿਣਾ ਹੈ ਕਿ ਹੁਣ ਇਸ ਜ਼ਮਾਨਤ ਨੂੰ ਆਧਾਰ ਬਣਾ ਕੇ ਬਹੁਤ ਜਲਦ ਭਾਈ ਅਮ੍ਰਿਤਪਾਲ ਸਿੰਘ ਨੂੰ ਵੀ ਜ਼ਮਾਨਤ ਮਿਲੇਗੀ, ਉਹਨਾਂ ਦੀ ਵੀ ਰਿਹਾਈ ਹੋਵੇਗੀ, ਕਿਉਂਕਿ ਭਾਈ ਅਮ੍ਰਿਤਪਾਲ ਸਿੰਘ ਤੇ ਤਾਂ ਐਨ ਐਸ ਏ ਲੱਗੀ ਹੋਈ ਹੈ। ਜਦੋਂ ਟਾਡਾ ਕੇਸ ਦੇ ਵਿੱਚ ਜ਼ਮਾਨਤ ਮਿਲ ਸਕਦੀ ਹੈ ਤਾਂ ਭਾਈ ਅਮ੍ਰਿਤਪਾਲ ਸਿੰਘ ਨੂੰ ਤਾਂ ਬਹੁਤ ਆਸਾਨੀ ਨਾਲ ਜ਼ਮਾਨਤ ਮਿਲ ਜਾਵੇਗੀ। ਇਹ ਕਹਿਣਾ ਹੈ ਭਾਈ ਅਮ੍ਰਿਤਪਾਲ ਸਿੰਘ ਦੇ ਵਕੀਲ ਦਾ, ਜਿਨ੍ਹਾਂ ਨੇ ਇਹ ਖੁਸ਼ਖਬਰੀ ਇੱਕ ਨਿੱਜੀ ਚੈਨਲ ਦੇ ਨਾਲ ਗੱਲਬਾਤ ਕਰਦੇ ਹੋਏ ਸਾਂਝੀ ਕੀਤੀ ਹੈ। ਤੇ ਹੋਰ ਕੀ ਕੀ ਇਸ ਮਾਮਲੇ ਦੇ ਵਿੱਚ ਕਾਨੂੰਨੀ ਪੱਖ ਹਨ, ਕਾਨੂੰਨੀ ਜੋ ਸਹੂਲਤਾਂ ਹੁਣ ਭਾਈ ਅਮ੍ਰਿਤਪਾਲ ਸਿੰਘ ਨੂੰ ਜ਼ਮਾਨਤ ਦੇ ਲਈ ਮਿਲ ਸਕਦੀਆਂ ਹਨ, ਉਸ ਦੇ ਬਾਰੇ ਕੀ ਜਾਣਕਾਰੀ ਵਕੀਲ ਸਾਹਿਬ ਨੇ ਦਿੱਤੀ ਹੈ, ਆਓ ਤੁਹਾਨੂੰ ਜਾਣਕਾਰੀ ਸੁਣਾਉਣ ਦੇ ਲਈ ਲੈ ਚੱਲਦੇ ਹਾਂ ਇਸ ਗੱਲਬਾਤ ਦੀ ਵੀਡੀਓ ਵੱਲ, ਕਾਲ ਰਿਕਾਰਡਿੰਗ ਵੱਲ। ਦੋਸਤੋ, ਕੀ ਤੁਹਾਨੂੰ ਲੱਗਦਾ ਹੈ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਹੁਣ ਜ਼ਮਾਨਤ ਮਿਲਣੀ ਚਾਹੀਦੀ ਹੈ, ਉਹਨਾਂ ਦੀ ਰਿਹਾਈ ਹੋਣੀ ਚਾਹੀਦੀ ਹੈ? ਜ਼ਰੂਰ ਕਮੈਂਟਾਂ ਦੇ ਵਿੱਚ ਯੈਸ ਜਾਂ ਨੋ ਟਾਈਪ ਕਰਨਾ, ਕਿਉਂਕਿ ਇੱਕ ਆਵਾਮ ਦਾ ਇਹ ਵੀ ਕਹਿਣਾ ਹੈ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਲੋਕਾਂ ਨੇ ਬਹੁਮਤ ਦੇ ਨਾਲ mp ਬਣਾਇਆ ਹੈ, ਤਾਂ ਆਪਣੇ ਹਲਕੇ ਦੇ ਲੋਕਾਂ ਦੇ ਕੰਮ ਕਰਵਾਉਣ ਦੇ ਲਈ, ਹਲਕੇ ਦੇ ਵਿਕਾਸ ਦੇ ਲਈ ਅਤੇ ਖਾਸ ਕਰਕੇ ਜਿਸ ਮੁੱਦੇ ਤੇ ਭਾਈ ਅਮ੍ਰਿਤਪਾਲ ਸਿੰਘ ਨੂੰ ਲੋਕਾਂ ਨੇ ਜਿਤਾਇਆ ਹੈ, ਨੌਜਵਾਨਾਂ ਨੂੰ ਨਸ਼ੇ ਤੋਂ ਲਾਂਭੇ ਕਰਨ ਦੇ ਲਈ, ਨਸ਼ੇ ਤੋਂ ਹਟਾਉਣ ਦੇ ਲਈ, ਹੁਣ ਭਾਈ ਅਮ੍ਰਿਤਪਾਲ ਸਿੰਘ ਦੀ ਰਿਹਾਈ, ਉਹਨਾਂ ਦੀ ਜ਼ਮਾਨਤ ਹੋ ਜਾਣੀ ਚਾਹੀਦੀ ਹੈ। ਤੁਹਾਡਾ ਇਸ ਬਾਰੇ ਕੀ ਵਿਚਾਰ ਹੈ, ਕਮੈਂਟ ਕਰ ਦੇਣਾ। ਆਓ ਤੁਹਾਨੂੰ ਲੈ ਚੱਲਦੇ ਹਾਂ ਭਾਈ ਅਮ੍ਰਿਤਪਾਲ ਸਿੰਘ ਦੇ ਵਕੀਲ ਸਾਹਿਬ ਨੇ ਇਸ ਮੌਕੇ ਕੀ ਖੁਸ਼ਖਬਰੀ ਦਿੱਤੀ ਹੈ ਡਾਕਟਰ ਰਸ਼ੀਦ ਦੀ ਅੰਤਰਿਮ ਜ਼ਮਾਨਤ ਮਨਜ਼ੂਰ ਹੋਣ ਤੋਂ ਬਾਅਦ। ਆਓ ਸੁਣੋ ਇਸ ਵੀਡੀਓ ਦੇ ਵਿੱਚ। ਹੋਰ ਤਾਜ਼ਾ ਖਬਰਾਂ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ।
ਸਿੰਘ ਦੀ ਪਾਰਟਿਸਿਪੇਸ਼ਨ ਤਾਂ ਕੋਈ ਨਹੀਂ ਹੈ ਜੇ ਹੁਣ ਚਾਹੇ ਉਹ ਜਿਹੜਾ ਹੈਗਾ ਉਹ ਟਾਲ ਦਿੰਦੇ ਆ ਜਾਂ ਕੋਈ ਵੀ ਜਥੇਬੰਦੀ ਟਾਲ ਦਿੰਦੀ ਹੈ, ਉਹ ਟਾਲ ਤੇ ਫਿਰ ਉਹ ਆਪ ਹੀ ਜ਼ਿੰਮੇਵਾਰ ਹੁੰਦੇ ਨੇ ਨਾ ਜੀ।
ਜੀ। ਜੀ।
ਉਹਦੇ 'ਚ ਭਾਈ ਅਮ੍ਰਿਤਪਾਲ ਸਿੰਘ ਕਿਵੇਂ ਜ਼ਿੰਮੇਵਾਰ ਹੋ ਗਏ ਜੀ? ਗਲਤ ਕੀ ਲਿਖਿਆ? ਕਾਨੂੰਨੀ ਤੌਰ ਤੇ ਬਿਲਕੁਲ, ਜਿਹੜਾ ਕਾਨੂੰਨੀ ਤੌਰ ਤੇ ਬਿਲਕੁਲ ਠੀਕ ਲਿਖਿਆ ਬਈ ਉਹ ਜ਼ਿੰਮੇਵਾਰ ਜਿਹੜੇ ਟਾਲ ਦਿੱਤੀ, ਟਾਲ ਭਾਈ ਅਮ੍ਰਿਤਪਾਲ ਸਿੰਘ ਵੱਲੋਂ ਤਾਂ ਸੀ ਨਹੀਂ ਜਿਹੜੀ ਉਹ ਦਿੱਤੀ ਗਈ ਹੈ।
ਓਕੇ ਜੀ
ਫਿਰ ਜੇ ਹੁਣ ਦੂਜਾ ਕੋਈ ਵੀ ਟਾਲ ਦਿੰਦਾ ਤਾਂ ਉਹ ਆਪਦੇ ਤੌਰ ਤੇ ਟਾਲ ਦਿੰਦਾ, ਉਹਨੂੰ ਇੱਕ ਨਾਗਰਿਕ ਹੋਣ ਦੇ ਨਾਤੇ ਅਧਿਕਾਰ ਹੈ ਵੀ ਉਹ ਟਾਲ ਦਿੰਦਾ, ਉਹਨੇ ਆਪ ਹੀ ਉਸ ਨੂੰ ਜਸਟੀਫਾਈ ਕਰਨਾ, ਉਸਨੇ ਆਪ ਹੀ ਉਸ ਦੀ ਹਮਾਇਤ ਵਿੱਚ ਦੇਣਾ ਵੀ ਮੈਂ ਠੀਕ ਦਿੱਤੀ ਸੀ, ਕਾਨੂੰਨ ਦੀ ਉਲੰਘਣਾ ਨਹੀਂ ਸੀ।
ਜੀ।
ਇਹ ਤਾਂ ਉਹੀ ਬੰਦਾ ਸਾਬਤ ਕਰੂਗਾ ਨਾ ਜੀ ਜਿਹਨੇ ਟਾਲ ਦਿੱਤੀ ਹੈ।
ਉਹ
ਜਿਹਨੇ ਟਾਲ ਦਿੱਤੀ ਨਹੀਂ ਹੈ ਉਹ ਕਿਵੇਂ ਸਾਬਤ ਕਰੂਗਾ ਵੀ ਕੀ ਕਹਿੰਦੇ ਹੁੰਦੇ ਨੇ ਮੇਰੇ ਕਹਿਣ ਤੋਂ ਨਹੀਂ ਟਾਲ ਦਿੱਤੀ। ਕਹਿਣਾ ਤਾਂ ਕਿਸੇ ਦੇ ਵੀ ਕਿਸੇ ਨੇ ਅਬੈਟਮੈਂਟ ਕਰੀ ਉਹ ਤਾਂ।
ਵਿੱਚ ਬਕਾਇਦਾ ਲਿਖਤੀ ਰੂਪ ਦੇ ਵਿੱਚ ਇਹ ਜ਼ਿਕਰ ਕੀਤਾ ਹੋਇਆ ਵੀ ਮੈਂ ਸਹੁੰ ਚੁੱਕੀ ਹੈ, ਮੈਂ MP ਬਣ ਗਿਆ ਤੇ ਮੈਂ ਸੰਵਿਧਾਨ ਦੇ ਵਿੱਚ ਮੇਰੀ ਨਿਸ਼ਚਾ ਤੇ ਭਾਰਤ ਦੀ ਏਕਤਾ ਅਖੰਡਤਾ ਦਾ ਮੈਂ ਪੂਰਾ ਜਿਹੜਾ ਉਹ ਧਿਆਨ ਰੱਖੂੰਗਾ ਤੇ ਇਹ ਪੂਰਾ ਵਿਸ਼ਵਾਸ ਆ ਜਿਹੜਾ ਮੇਰਾ ਉਹ ਸੰਵਿਧਾਨ ਦੇ ਵਿੱਚ ਬਣ ਗਿਆ। ਤੋ ਇਹ ਚੀਜ਼ ਆ, ਉਹ ਕਹਿੰਦੇ ਵੀ ਇਹ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਵੀ ਲੋਕਾਂ ਨੂੰ ਪਹਿਲਾਂ ਦਿਖਾਇਆ ਕੁਝ ਹੋਰ ਵੀ ਮੁੰਡਿਓ ਤਿਆਰ ਹੋ ਜਾਓ, ਐਂ ਕਰਨਾ, ਖਾਲਿਸਤਾਨ ਲੈਣਾ, ਵੀ ਉਸ ਤੋਂ ਬਾਅਦ ਪਿੱਠ 'ਚ ਛੁਰਾ ਮਾਰਤਾ ਵੀ ਆਪ ਤਾਂ ਸਾਰਾ ਕੁਝ ਮੰਨ ਲਿਆ।
ਦੇਖੋ ਜੀ, ਪਿੱਠ 'ਚ ਛੁਰਾ ਮਾਰਨ ਵਾਲੀ ਗੱਲ ਮੁਕੰਮਲ ਤੌਰ ਤੇ ਝੂਠੀ ਹੈ ਤੇ ਜਿਹੜਾ ਇਹ ਇਲਜ਼ਾਮ ਹੈ ਸ਼ਰਾਰਤਾਨਾ ਇਲਜ਼ਾਮ ਹੈ, ਇਹ ਲੋਕਾਂ ਨੂੰ ਗੁੰਮਰਾਹ ਕਰਨ ਵਾਲਾ ਇਲਜ਼ਾਮ ਹੈ।
ਜੀ। ਜੀ। ਜੀ।
ਭਾਈ ਸਾਹਿਬ ਨੇ ਕਿਸੇ ਸਟੇਜ ਤੇ ਕਿਸੇ ਨੂੰ ਗੁੰਮਰਾਹ ਨਹੀਂ ਕੀਤਾ।
ਓਕੇ,
ਮੈਂ ਪਹਿਲਾਂ ਹੀ ਬੇਨਤੀ ਕਰ ਚੁੱਕਿਆ ਕਿ ਜਿਹੜੀ ਅਦਾਲਤੀ ਭਾਸ਼ਾ ਵਕੀਲ ਨੇ ਜਿਹੜਾ ਹੈ ਉਹ ਲਿਖਣਾ ਹੁੰਦਾ, ਉਹਨੇ ਜਿਹਨੂੰ ਪਾਵਰ ਆਫ ਅਟਾਰਨੀ ਦੇਤੀ ਉਹਨੇ ਅਦਾਲਤੀ ਭਾਸ਼ਾ ਦੇ ਵਿੱਚ ਅਦਾਲਤੀ ਤੌਰ ਤੇ ਉਸ ਨੂੰ ਜਿਹੜਾ ਹੈ ਉਸ ਦਾ ਲਿਖਣਾ, ਉਹਦੇ ਵਿੱਚ ਕਿ ਆਈਡੀਓਲੋਜੀ ਲਿਖੀ ਜਾਵੇ ਜਾਂ ਹੋਰ ਲਿਖੀ ਜਾਵੇ ਜਾਂ ਕੋਈ ਮੁੱਕਰ ਗਿਆ ਜਾਂ ਹੋਰ, ਇਹ ਬਿਲਕੁਲ ਗਲਤ ਗੱਲ ਹੈ।
ਲਿਖਣਾ।
ਜਦੋਂ ਗਾਂਧੀ ਨਹਿਰੂ ਲੜਦੇ ਰਹੇ ਨੇ, ਜਿਹਨਾਂ ਵੀ ਲੜਦਾ ਰਿਹਾ ਆਜ਼ਾਦੀ ਲਈ, ਇਹ MP ਦੀਆਂ ਸੀਟਾਂ ਵੀ ਜਿੱਤੇ ਨੇ, ਵਿਧਾਨ ਸਭਾ ਦੀਆਂ ਵੀ ਜਿੱਤੇ ਨੇ, ਉਸ ਸਮੇਂ ਇਹ ਕਦੇ ਨਹੀਂ ਮੰਨਦੇ ਸੀ ਵੀ ਅੰਗਰੇਜ਼ਾਂ ਦੀ ਸਰਕਾਰ ਜਿਹੜੀ ਹੈ ਉਹ ਹਿੰਦੁਸਤਾਨ ਦੀ ਕਾਨੂੰਨੀ ਸਰਕਾਰ ਹੈ। ਉਹ ਕਹਿੰਦੇ ਸੀ ਕਿ ਗਲਤ ਇਹ ਜਿਹੜੀ ਹੈ ਵਿਦੇਸ਼ੀਆਂ ਦੀ ਸਰਕਾਰ ਹੈ, ਅਸੀਂ ਇਹ ਤੋਂ ਖਹਿੜਾ ਛਡਾਉਣਾ ਹੈ।
ਓਕੇ ਜੀ।
ਪਰੰਤੂ ਉੱਥੇ ਜਾ ਕੇ ਅਦਾਲਤਾਂ ਦੇ ਵਿੱਚ ਮੰਨਣ ਕਿ ਸੰਘਰਸ਼ ਹੈ, ਫਿਰ ਤਾਂ ਅਦਾਲਤ ਜਾਣ ਦੀ ਲੋੜ ਹੀ ਨਹੀਂ ਹੁੰਦੀ।
ਫਿਰ ਤਾਂ ਲੋ ਬਿਲਕੁਲ
ਸੋ ਭਾਈ ਅਮ੍ਰਿਤਪਾਲ ਸਿੰਘ ਨੇ ਕੋਈ ਇਹੋ ਜਿਹਾ ਬਿਆਨ ਨਹੀਂ ਦਿੱਤਾ ਜਿਸ ਦੇ ਨਾਲ ਸੰਗਤ ਗੁੰਮਰਾਹ ਹੁੰਦੀ ਹੋਵੇ, ਜਨਤਾ ਗੁੰਮਰਾਹ ਹੁੰਦੀ ਹੋਵੇ। ਇਹੋ ਜਿਹਾ ਕੋਈ ਲਿਖ ਕੇ ਹਾਈ ਕੋਰਟ ਦੇ ਵਿੱਚ ਨਹੀਂ ਦਿੱਤਾ। ਇਹ ਮੁਕੰਮਲ ਤੌਰ ਤੇ ਝੂਠ ਹੈ, ਗੁੰਮਰਾਹ ਕੁੰਨ ਹੈ। ਤੇ ਇਹ ਜਿਹੜਾ ਲੈ ਗਿਆ ਉਹਨਾਂ ਨੇ ਬਿਲਕੁਲ ਜਿਹੜੀ ਇਹ ਤਾਂ ਭਾਸ਼ਾ ਜਿਹੜੀ ਆ ਉਹ ਐਡਵੋਕੇਟ ਨੇ ਦੇਣੀ ਹੁੰਦੀ ਹੈ, ਆਪਣੇ ਤੌਰ ਤੇ ਦੇਣੀ ਹੁੰਦੀ ਹੈ। ਇਹਦੇ 'ਚ ਭਾਈ ਸਾਹਿਬ ਦਾ ਕੀ ਸੰਬੰਧ ਹੈ? ਭਾਈ ਸਾਹਿਬ ਜਿਹੜੀਆਂ ਗੱਲਾਂ ਪਹਿਲਾਂ ਕਰਦੇ ਸੀ ਉਹਨਾਂ ਤੇ ਕਾਇਮ ਨੇ।
ਜੀ। ਤੇ ਇਹ ਵੀ ਉਹ ਚਲੋ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ, ਉਹ ਕਹਿੰਦੇ ਜੋ ਮੰਮੀ ਨੇ ਉਹਨਾਂ ਦੀ ਮਦਰ ਨੇ ਬਿਆਨ ਦਿੱਤਾ ਸੀਗਾ ਵੀ ਭਾਈ ਮੇਰੇ ਮੁੰਡੇ ਦਾ ਕੋਈ ਲੈਣਾ ਦੇਣਾ ਨਹੀਂ ਹੈਗਾ, ਵੀ ਐਕਚੁਅਲ ਦੇ ਵਿੱਚ ਉਹੀ ਚੀਜ਼ ਜਿਹੜੀ ਉਹ ਸਹੀ ਹੈ, ਜਿਹੜਾ ਉਹਨਾਂ ਨੇ ਮਤਲਬ ਉਹ ਰਿਐਲਿਟੀ ਹੈ ਜਿਹੜੀ ਉਹ ਪਟੀਸ਼ਨ ਦੇ ਵਿੱਚ ਉਹੀ ਚੀਜ਼ ਲਿਖੀ ਹੈ। ਚਲੋ ਤੁਸੀਂ ਇਹ ਕਲੀਅਰ ਕਰ ਦਿੱਤਾ ਵੀ ਕਾਨੂੰਨੀ ਤੌਰ ਤੇ ਲੜਾਈ ਲੜਨ ਦੇ ਲਈ ਵਕੀਲਾਂ ਨੂੰ ਇਹੋ ਜਿਹੀਆਂ ਚੀਜ਼ਾਂ ਕਰਨੀਆਂ ਪੈਂਦੀਆਂ ਨੇ, ਪਰ ਬਾਹਰ ਆਉਣ ਦਾ ਖਾਲਸਾ ਜੀ ਰੇੜਕਾ ਫਸਿਆ ਹੋਇਆ। ਇੰਜੀਨੀਅਰ ਰਾਸ਼ਿਦ ਦੇ ਬਾਹਰ ਆਉਣ, ਅੰਤਰਿਮ ਜ਼ਮਾਨਤ ਜਿਹੜੀ ਮਿਲੀ ਹੈ, ਉਹਦਾ ਕੋਈ ਹਵਾਲਾ ਦਿੱਤਾ ਜਾ ਸਕਦਾ ਹਾਈ ਕੋਰਟ ਦੇ ਵਿੱਚ? ਕਿਉਂਕਿ ਜਦੋਂ ਕੋਈ ਇਹੋ ਜਿਹੀ ਇਹੋ ਜਿਹਾ ਫੈਸਲਾ ਦਿੱਤਾ ਜਾਂਦਾ ਤਾਂ ਅਕਸਰ ਇਹਨਾਂ ਕੇਸਾਂ ਦਾ ਹਵਾਲਾ ਦਿੱਤਾ ਜਾਂਦਾ ਹੁੰਦਾ, ਤਾਂ ਹਾਈ ਕੋਰਟ ਦੇ ਵਿੱਚ ਹਵਾਲਾ ਦਿੱਤਾ ਜਾ ਸਕਦਾ ਇਸ ਚੀਜ਼ ਦਾ?
ਦੇਖੋ ਜੀ ਹਵਾਲ, ਹਾਂਜੀ ਹਾਂਜੀ ਹਾਂ, ਬਿਲਕੁਲ ਸੌ ਪਰਸੈਂਟ ਦਿੱਤਾ ਜਾ ਸਕਦਾ।
ਜੀ,
ਹਵਾਲਾ ਕੀ ਬੜੀ ਵੱਡਾ ਜਿਹੜਾ ਹੈ ਪ੍ਰੈਸੀਡੈਂਟ ਬਣਾਇਆ, ਬੜੀ ਵੱਡੀ ਪਰੰਪਰਾ ਕਾਇਮ ਕਰੀ ਹੈ, ਤੇ ਉਹ ਤਾਂ ਜਿਹੜਾ ਹੈ ਦੱਸਣਾ ਬਹੁਤ ਜ਼ਰੂਰੀ ਹੈ, ਉਹ ਦੱਸਿਆ ਜਾਊਗਾ। ਉਹਦਾ ਸੂਓ ਮੋਟੋ ਨੋਟਿਸ ਵੀ ਲਿੱਤਾ ਜਾ ਸਕਦਾ, ਹਵਾਲਾ ਵੀ ਦਿੱਤਾ ਜਾ ਸਕਦਾ। ਜਦੋਂ ਇੱਕ ਕੇਸ ਦੇ ਵਿੱਚ ਚੋਣ ਪ੍ਰਚਾਰ ਕਰਨ ਲਈ ਜ਼ਮਾਨਤ ਦਿੱਤੀ ਜਾਂਦੀ ਹੈ ਤਾਂ ਇੱਥੇ ਕਿਉਂ ਨਹੀਂ ਦਿੱਤੀ ਜਾ ਸਕਦੀ? ਉਹ ਤਾਂ ਗੱਲ ਬੜੀ ਸਪਸ਼ਟ ਹੈ, ਹਵਾਲਾ ਨਾ ਦੇਣ ਦਾ ਤਾਂ ਕੋਈ ਮਤਲਬ ਨਹੀਂ, ਹਵਾਲਾ ਤਾਂ ਲਾਜ਼ਮੀ ਦਿੱਤਾ ਜਾ ਸਕਦਾ।
ਓਕੇ ਜੀ। ਤੇ ਇਹਦੇ ਵਿੱਚ ਹੁਣ
ਦੇਖੋ ਜੀ, ਅਹਿਮ ਰੋਲ ਤੇ ਜਿਹੜਾ ਹੈ ਅੰਤਮ ਰੋਲ ਹੈ ਮਾਨ ਸਰਕਾਰ ਦਾ, ਤੇ ਕਿਉਂਕਿ ਜਦੋਂ ਦਸਤਖਤਾਂ ਥੱਲੇ, ਇਹਨਾਂ ਦੇ ਦਸਤਖਤਾਂ ਥੱਲੇ ਐਨ ਐਸ ਏ ਲੱਗੀ ਹੈ, ਇਹ ਬਈ ਇਹਨਾਂ ਨੇ ਭਾਵੇਂ ਸਾਜ਼ਬਾਜ਼ ਕਰਕੇ ਲਾਈ ਹੈ ਕੇਂਦਰ ਦੀ ਸਰਕਾਰ ਨਾਲ, ਪਰ ਜਿਹਦੇ ਦਸਤਖਤ ਨੇ ਦੋਸ਼ੀ ਤਾਂ ਉਹੀ ਹੁੰਦਾ।
ਜੀ ਜੀ, ਓਕੇ।
ਇਤਿਹਾਸ ਦੇ ਵਿੱਚ ਵੀ ਇਹੀ ਹੋਊ ਕਿ ਭਗਵੰਤ ਮਾਨ ਨੇ ਲਾਈ, ਬੰਦ ਲਿਫਾਫਾ ਵੀ ਭਗਵੰਤ ਮਾਨ ਦਿੰਦਾ। ਤੋ ਇਹ ਜਿਹੜਾ ਜਿਹੜੀ ਵਿਰੋਧਤਾ ਹੈ ਉਹ ਤਾਂ ਪੰਜਾਬ ਸਰਕਾਰ ਵੱਲੋਂ ਹੀ ਕੀਤੀ ਜਾ ਰਹੀ ਹੈ ਨਾ ਜੀ, ਜਿਹੜੀ ਭਗਵੰਤ ਮਾਨ ਸਰਕਾਰ ਹੈ ਉਸੇ ਵੱਲੋਂ ਵਿਰੋਧਤਾ ਕੀਤੀ ਜਾ ਰਹੀ ਹੈ। ਸੋ ਭਗਵੰਤ ਮਾਨ ਤਾਂ ਇੱਕ ਸੌ ਇੱਕ ਪਰਸੈਂਟ ਜਿਹੜਾ ਜ਼ਿੰਮੇਵਾਰ ਹੈ।
ਨਹੀਂ।